ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕਿਸੇ ਨੂੰ ਵੀ ਸਮਝਣ ਵਿੱਚ, ਕੋਈ ਵੀ ਹੋਵੇ, ਇਵਨ ਕਿ ਤੁਸੀਂ ਬੱਚੇ ਦੀਆਂ ਗੱਲਾਂ ਵੀ ਸਮਝਣੀਆਂ ਨਾ, ਤਾਂ ਤੁਹਾਨੂੰ ਟਾਈਮ ਚਾਹੀਦਾ, ਟਾਈਮ ਚਾਹੀਦਾ ਹੈ ਨਾ। ਹਰ ਚੀਜ਼ ਲਈ ਹਰ ਕਿਸੇ ਨੂੰ ਵਕਤ ਦੇਣਾ ਪੈਂਦਾ ਜੇ ਉਸ ਨੂੰ ਅਸੀਂ ਸਮਝਣਾ ਚਾਹੁੰਦੇ ਹਾਂ। ਜਿਵੇਂ ਕਿ ਪੜ੍ਹਨ ਵਾਲੇ ਬੱਚੇ ਆ, ਤਾਂ ਜਦੋਂ ਅਸੀਂ ਕਿਸੇ ਚੀਜ਼ ਨੂੰ ਪੜ੍ਹਦੇ ਆ, ਪੜ੍ਹਨਾ ਇੱਕ ਹੋਰ ਚੀਜ਼ ਹੈ, ਉਸ ਨੂੰ ਪੜ੍ਹਨ ਲੱਗੇ ਸਮਝਣਾ ਬੜੀ ਜ਼ਿਆਦਾ ਵਧੀਆ ਚੀਜ਼ ਹੈ। ਕਿਉਂ? ਕਿਉਂਕਿ ਜਿੰਨੀ ਦੇਰ ਤੁਸੀਂ ਸਮਝੋਗੇ ਨਹੀਂ, ਉਨੀ ਦੇਰ ਉਹ ਪੜ੍ਹਨ ਦਾ ਫਾਇਦਾ ਕੀ ਆ? ਪੜ੍ਹ ਪੜ੍ਹ ਕੇ ਅਸੀਂ ਹਰ ਰੋਜ਼ ਪੜ੍ਹ ਰਹੇ ਹਾਂ, ਸਿਰਫ ਕੁਝ ਚੀਜ਼ਾਂ ਨੂੰ ਅਸੀਂ ਸਿਰਫ ਪੜ੍ਹ ਰਹੇ ਹਾਂ। ਫਿਰ ਅਸੀਂ ਕਹਿੰਦੇ ਹਾਂ ਕਿ ਅੰਦਰ ਤਾਂ ਪੈ ਰਿਹਾ, ਅੰਦਰ ਕੀ ਪੈ ਰਿਹਾ? ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਉਸ ਚੀਜ਼ ਦੀ ਸਮਝ ਨਹੀਂ ਹੈ ਕਿ ਅਸੀਂ ਕੀ ਪੜ੍ਹ ਰਹੇ ਹਾਂ, ਤਾਂ ਅਸੀਂ ਕੀ ਉਹੀ ਅੰਦਰ ਪਾ ਲਵਾਂਗੇ। ਇੱਕ ਖਾਣਾ ਖਾਣਾ ਇੱਕ ਢਿੱਡ ਨੂੰ ਭਰਨਾ ਨਹੀਂ ਹੁੰਦਾ, ਇਹ ਸੱਚਾਈ ਆ। ਖਾਣਾ ਖਾਣਾ ਢਿੱਡ ਨੂੰ ਭਰਨਾ ਨਹੀਂ ਹੁੰਦਾ, ਉਸ 'ਚ ਆਨੰਦ ਲੈਣਾ ਤੇ ਅਸੀਂ ਕੀ ਖਾ ਰਹੇ ਹਾਂ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਏ। ਜਦੋਂ ਤੁਸੀਂ ਪੌਸ਼ਟਿਕ ਚੀਜ਼ਾਂ ਨੂੰ ਬੜੇ ਇੱਕ ਸਵਾਦ ਵਾਲੀ ਚੀਜ਼ ਆ, ਉਸਨੂੰ ਤੁਸੀਂ ਬੜੇ ਆਨੰਦ ਨਾਲ ਖਾਓ, ਤਾਂ ਸੱਚ ਜਾਣੋ ਆਪਣੇ ਆਪ ਅੱਖਾਂ ਬੰਦ ਹੋ ਜਾਂਦੀਆਂ ਤੇ ਜੀਭ ਦਾ ਤੇ ਪੇਟ ਦਾ ਤੇ ਐ ਲੱਗਦਾ ਕਿ ਸਾਰਾ ਸਰੀਰ ਹੀ ਉਸ ਚੀਜ਼ ਦਾ ਧੰਨਵਾਦ ਕਰ ਰਿਹਾ ਜਿਹੜੀ ਚੀਜ਼ ਨੂੰ ਅਸੀਂ ਇੰਜੋਏ ਕਰਕੇ ਖਾ ਰਹੇ ਹਾਂ। ਤੇ ਇੱਕ ਹੁੰਦਾ ਪੇਟ ਭਰਨਾ, ਅੰਦਰ ਜਾ ਰਿਹਾ, ਬਸ ਗੜੱਚ ਦੇਣੀ ਅੰਦਰ ਜਾ ਰਿਹਾ ਕਿ ਅਸੀਂ ਸਾਣ ਕੀਤਾ ਪੇਟ ਤੇ ਕਿ ਲੈ ਬਈ ਤੈਨੂੰ ਦੇ ਦਿੱਤਾ। ਇਸੇ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਰਦੇ ਹਾਂ ਜੋ ਸਿਰਫ ਸਾਣ ਕਰਦੀਆਂ ਨੇ ਕਿ ਅਸੀਂ ਕਰ ਦਿੱਤਾ, ਅਸੀਂ ਕਰ ਰਹੇ ਹਾਂ, ਅਸੀਂ ਦੁਨੀਆਦਾਰੀ ਜਾਂ ਜੋ ਸੁਣਿਆ ਪੜ੍ਹਿਆ ਉਸ ਨੂੰ ਅਸੀਂ ਅਪਣਾ ਰਹੇ ਹਾਂ। ਅਪਣਾਉਣਾ ਕਰਨਾ ਨਹੀਂ ਹੈ। ਇੱਕ ਉਹ ਕਹਿੰਦੇ ਆ ਨਾ ਕਿ ਚਲੋ ਸਰੀਰ ਤਾਂ ਢਕਣਾ ਹੀ ਆ ਕੱਪੜੇ ਨਾਲ, ਪਰ ਪਸੰਦ ਦਾ ਪਾਇਆ ਹੋਵੇ ਤਾਂ ਤੋਰ 'ਚ ਹੀ ਫਰਕ ਪੈ ਜਾਂਦਾ। ਆਪਣੇ ਆਪ ਤੇ ਮਨ ਆਪਣਾ ਆਪ ਤੇ ਪ੍ਰਾਊਡ ਜਿਹਾ ਹੁੰਦਾ ਕਿ ਵਾਹ ਆਹ ਪਾਇਆ, ਇੰਨਾ ਵਧੀਆ, ਇੰਨਾ ਵਧੀਆ, ਚਿਹਰੇ ਤੇ ਆਪਣੇ ਆਪ ਸਮਾਈਲ। ਇਸੇ ਤਰ੍ਹਾਂ ਹਰ ਚੀਜ਼ ਦੇ ਗੁਣ ਨੂੰ ਸਮਝਿਆ ਕਰੋ। ਇਸੇ ਤਰ੍ਹਾਂ ਇਨਸਾਨ ਨੂੰ ਇਨਸਾਨ ਸਮਝਣਾ ਬਹੁਤ ਜ਼ਰੂਰੀ ਹੈ। ਤੇ ਜਦੋਂ ਤੁਸੀਂ ਇਨਸਾਨ ਨੂੰ ਸਮਝ ਜਾਂਦੇ ਹੋ, ਤਾਂ ਫਿਰ ਜਦੋਂ ਤੁਸੀਂ ਉਸਦੇ ਅੰਦਰ ਵੜ ਜਾਂਦੇ ਹੋ, ਅੰਦਰ ਵੜਨ ਦਾ ਮਤਲਬ ਹੈ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਇਹਦੇ ਦਿਮਾਗ ਤੇ ਇਹਦੇ ਮਨ ਵਿੱਚ ਕਿਸ ਸਿਚੁਏਸ਼ਨ ਤੇ ਕਿਸ ਹਾਲਾਤ ਅਨੁਸਾਰ ਕਿਸ ਤਰ੍ਹਾਂ ਦੇ ਵਿਚਾਰ ਆਉਣੇ ਆ, ਤਾਂ ਫਿਰ ਤੁਸੀਂ ਨਾ ਗੁੱਸਾ ਕਰਦੇ ਹੋ ਤੇ ਨਾ ਹੀ ਤੁਹਾਨੂੰ ਫਿਰ ਇਰੀਟੇਸ਼ਨ ਹੁੰਦੀ ਹੈ। ਫਿਰ ਤੁਸੀਂ ਸਮਝ ਚੁੱਕੇ ਹੁੰਦੇ ਹੋ ਕਿ ਇਹ ਚੀਜ਼ ਇਹਦੇ ਨਾਲ ਕੁਦਰਤੀ ਤੌਰ ਤੇ ਜੁੜੀ ਹੈ, ਤੇ ਜਿਹਨੂੰ ਕੁਦਰਤ ਜੋੜ ਦਿੰਦੀ ਹੈ ਉਹਦੇ ਵਿੱਚ ਫਿਰ ਕੌਣ ਉਹ ਮਿੱਟੀ ਲਾ ਸਕਦਾ? ਕੋਈ ਨਹੀਂ ਲਾ ਸਕਦਾ। ਤੇ ਇਹ ਕੁਦਰਤ ਦੇ ਰੰਗਾਂ ਨੂੰ ਬਸ ਸਮਝ ਕੇ ਹੀ ਚੱਲਿਆ ਜਾ ਸਕਦਾ। ਕਹਿੰਦੇ ਕੁਝ ਚੀਜ਼ਾਂ ਨੂੰ ਸਮਝਣ ਲਈ ਵਕਤ ਚਾਹੀਦਾ ਤੇ ਦੁਨੀਆ ਬੜੀ ਤੇਜ਼ੀ 'ਚ ਹੈ ਤੇ ਕਿੱਥੇ ਸਾਨੂੰ ਸਮਝਿਆ ਜਾਣਾ ਹੈ। ਤੇ ਸਮਝਣ ਲਈ ਤਾਂ ਸਮਾਂ ਚਾਹੀਦਾ ਤੇ ਸਮਾਂ ਤੁਹਾਡੇ ਕੋਲ ਹੈ ਹੀ ਨਹੀਂ ਹੈ। ਬਸ ਇਹੀ ਚੀਜ਼ ਹੈ, ਕੋਈ ਵੀ ਚੀਜ਼ ਹੈ, ਕੋਈ ਵੀ ਗੱਲ ਹੈ, ਕੋਈ ਵੀ ਇਨਸਾਨ ਹੈ, ਕੋਈ ਵੀ ਦੁਨੀਆ ਦੇ ਰੰਗ ਪੜ੍ਹਨੇ ਆ, ਦੁਨੀਆ ਦੇ ਰੰਗ ਜਾਣਨੇ ਆ, ਕਿਸੇ ਚੀਜ਼ ਦਾ ਗਿਆਨ ਲੈਣਾ ਹੈ, ਤਾਂ ਉਹਦੇ ਵਿੱਚ ਤੁਹਾਨੂੰ ਵੜਨਾ ਹੀ ਪੈਣਾ, ਉਸ ਚੀਜ਼ ਨੂੰ ਸਮਝਣਾ ਹੀ ਪੈਣਾ। ਤੇ ਜਦੋਂ ਤੁਸੀਂ ਉਸ ਨੂੰ ਸਮਝ ਗਏ ਤਾਂ ਸਮਝੋ ਫਿਰ ਫਿਰ ਸਮਝ ਤੋਂ ਉੱਤੇ ਦੀਆਂ ਗੱਲਾਂ ਤੇ ਫਿਰ ਕੁਦਰਤ ਨਾਲ ਹੀ ਹੁੰਦੀਆਂ ਨੇ। ਇਹ ਵੀ ਇੱਕ ਵਧੀਆ ਗੱਲ ਹੈ, ਹਨਾ। ਚਲੋ, ਅੱਜ ਗਿਆਰਾਂ ਜੂਨ ਵੀਹ ਸੌ ਪੱਚੀ ਦਿਨ ਬੁੱਧਵਾਰ ਦਾ, ਤਿਥੀ ਰਵੇਗੀ ਜੀ ਅੱਜ ਜੇਠ ਮਹੀਨੇ ਦੀ ਪੂਰਨਮਾਸ਼ੀ ਦਾ ਪੱਖ ਹੈ ਔਰ ਇਹ ਜੋ ਪੂਰਨਮਾਸ਼ੀ ਦਾ ਪੱਖ ਹੈ ਤਕਰੀਬਨ ਦੁਪਹਿਰ ਨੂੰ ਇੱਕ ਵੱਜ ਕੇ ਚੌਦਾਂ ਮਿੰਟ ਤੇ ਖਤਮ ਹੋ ਜਾਏਗਾ। ਦਿਨੇ ਸਵੇਰੇ ਪੂਰਨਮਾਸ਼ੀ ਦਾ ਇਸ਼ਨਾਨ ਕਰਨਾ, ਧਾਰਮਿਕ ਸਥਾਨ ਤੇ ਜਾਣਾ ਵਧੀਆ ਰਹੇਗਾ, ਪਰ ਜਿਹੜਾ ਚੰਦਰਮਾ ਤੁਸੀਂ ਰਾਤ ਨੂੰ ਦੇਖੋਗੇ ਉਹ ਪੂਰਨਮਾਸ਼ੀ ਦਾ ਚੰਦਰਮਾ ਨਹੀਂ ਹੋਏਗਾ, ਭਾਵੇਂ ਕਿ ਪੂਰੀ ਤਰ੍ਹਾਂ ਤੁਹਾਨੂੰ ਉਹ ਦਿਖਾਈ ਦੇਵੇਗਾ। ਜੇਠ ਮਹੀਨਾ ਚੱਲ ਰਿਹਾ ਤੇ ਜੇਸ਼ਟਾ ਨਕਸ਼ਤਰ ਹੀ ਹੈ ਅੱਜ, ਯਾਨੀ ਗੰਢਮੂਲ ਬਣੇ ਹੋਏ ਆ। ਜੇਠ ਜੇਸ਼ਟਾ ਨਕਸ਼ਤਰ ਰਾਤ ਨੂੰ ਅੱਠ ਵੱਜ ਕੇ ਗਿਆਰਾਂ ਮਿੰਟ ਤੱਕ ਚੱਲੇਗਾ। ਪੂਰਾ ਦਿਨ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ। ਅੱਜ ਰਾਹੂ ਕਾਲ ਦਾ ਟਾਈਮ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਰਹੇਗਾ। ਗੱਲ ਕਰੀਏ ਚੰਦਰਮਾ ਦੀ ਤਾਂ ਵ੍ਰਿਸ਼ਚਿਕ ਰਾਸ਼ੀ ਵਿੱਚ ਚੰਦਰਮਾ ਤੇ ਮਕਰ ਰਾਸ਼ੀ ਵਿੱਚ ਜਾਣਗੇ ਰਾਤ ਨੂੰ ਅੱਠ ਵੱਜ ਕੇ ਗਿਆਰਾਂ ਮਿੰਟ ਤੇ, ਠੀਕ ਹੈ। ਜੇਠ ਦੀ ਪੂਰਨਮਾਸ਼ੀ ਸੰਤ ਕਬੀਰ ਜੀ ਦੀ ਜਯੰਤੀ ਹੈ ਇਹ ਅੱਜ ਦੇ ਦਿਨ, ਠੀਕ ਹੈ। ਨਾਲ ਚੰਦਰਮਾ ਸੂਰਜ ਦੇ ਸਾਹਮਣੇ ਰਾਤ ਨੂੰ ਅੱਠ ਵਜੇ ਤੱਕ, ਬੁੱਧ ਦਾ ਨਕਸ਼ਤਰ ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਚਰਚਾ ਕਰਾਂਗੇ। ਕੁਝ ਕੁ ਚੀਜ਼ਾਂ, ਕੁਝ ਕੁ ਗੱਲਾਂ ਦਾ ਪਰਹੇਜ਼ ਕਰਕੇ ਦਿਨ ਨੂੰ ਬਹੁਤ ਬੈਸਟ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਨਹੀਂ ਹੈ ਕਿ ਦਿਨਾਂ 'ਚ ਕੀ ਰੱਖਿਆ ਰੱਖਿਆ ਬਾਈ ਰੱਖਿਆ, ਐਵੇਂ ਥੋੜਾ ਇਹ ਕਿ ਕੁਛ ਇਹ ਇਹ ਜੋ ਇਹ ਜੋ ਦਿਨ ਦਿਨ ਇੱਕੋ ਜਿਹੀ ਆ, ਬਿਲਕੁਲ ਇੱਕੋ ਜਿਹਾ, ਮੰਨਣ ਵਾਲੀ ਗੱਲ ਹੈ ਤੁਹਾਡੀ, ਪਰ ਇਹ ਇੱਕੋ ਜਿਹੇ ਦਿਨ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਐਨਰਜੀ ਲੈ ਕੇ ਆਉਂਦੇ ਆ, ਜੋ ਸਾਡੇ ਮਨ ਤੇ ਦਿਮਾਗ ਦੀਆਂ ਸਥਿਤੀਆਂ ਨੂੰ, ਸਾਡੀ ਸੋਚ ਨੂੰ ਸਾਨੂੰ ਆਪਣੇ ਆਪ ਪ੍ਰਭਾਵਿਤ ਕਰਦੇ ਆ। ਇੱਕ ਬੰਦਾ ਚਾਰ ਦਿਨ ਤੁਹਾਡੇ ਨਾਲ ਬੜੀ ਪਿਆਰ ਨਾਲ ਗੱਲ ਕਰ ਰਿਹਾ, ਪੰਜਵੇਂ ਦਿਨ ਕੋਈ ਗੱਲ ਨਹੀਂ ਹੋਈ, ਬਾਤ ਨਹੀਂ ਹੋਈ, ਐਵੇਂ ਹੀ ਗੁੱਸੇ ਹੋ ਗਿਆ। ਕੀ ਹੋ ਗਿਆ ਬਈ? ਦਿਨ ਤੇ ਉਹੀ ਨੇ, ਰਾਤਾਂ ਵੀ ਉਹੀ ਨੇ। ਸਮਝੋ, ਗ੍ਰਹਿ ਸਿਤਾਰੇ ਜੋ ਬਦਲਦੇ ਆ, ਇਹ ਤੁਹਾਡੇ ਮਨ ਦਿਮਾਗ ਦੀ ਸਟੇਬਿਲਿਟੀ ਨੂੰ ਹਿਲਾ ਦਿੰਦੇ ਆ ਤੇ ਕਈ ਵਾਰੀ ਸਟੇਬਲ ਕਰ ਵੀ ਜਾਂਦੇ ਆ। ਪੋਜ਼ਿਟਿਵ ਸੋਚਣਾ ਚਾਹੀਦਾ। ਸੋਚਣ ਨਾਲ ਪੋਜ਼ਿਟਿਵ ਕੁਝ ਨਹੀਂ ਹੋਣਾ, ਪੋਜ਼ਿਟਿਵ ਹੋਣਾ ਵੀ ਚਾਹੀਦਾ। ਮਤਲਬ ਉਹ ਐਨਰਜੀ ਤੁਸੀਂ ਸਿਰਫ ਆਪਣੀ ਸੋਚ ਨੂੰ ਨਹੀਂ ਦੇਣੀ, ਆਪਣੇ ਅੰਦਰ ਦੇਣੀ ਹੈ ਕਿ ਓਕੇ ਆ, ਕੁਝ ਕੁ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਬਦਲ ਨਹੀਂ ਸਕਦੇ ਤੇ ਕੁਝ ਚੀਜ਼ਾਂ ਅਸੀਂ ਬਦਲ ਸਕਦੇ ਹਾਂ ਜੋ ਸਾਡੇ ਆਪਣੇ ਹੱਥ 'ਚ ਨੇ ਤੇ ਕੁਦਰਤ ਨੇ ਸਾਨੂੰ ਉਹਨਾਂ ਦੀ ਪਾਵਰ ਦਿੱਤੀ ਹੋਈ ਹੈ। ਚਲੋ ਜੀ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਤੇ ਅੱਜ ਪੂਰਨਮਾਸ਼ੀ ਦਾ ਦਿਨ ਦੁਪਹਿਰ ਤੱਕ। ਸ਼ੁੱਕਰ ਲਗਨ ਚੰਦਰ ਅੱਜ ਵੀ ਅੱਠਵੇਂ ਸਥਾਨ ਤੇ, ਪਰ ਜੇਸ਼ਟਾ ਨਕਸ਼ਤਰ ਜੋ ਹੈ ਇਹ ਵੀ ਮਿੱਤਰ ਨਹੀਂ ਹੈ, ਜਿਸ ਕਰਕੇ ਤੁਹਾਨੂੰ ਆਪਣੀ ਸਿਹਤ ਦਾ ਤੇ ਆਪਣੇ ਮਨ ਦਿਮਾਗ ਦਾ ਧਿਆਨ ਰੱਖਣਾ ਚਾਹੀਦਾ। ਮਾਨਸਿਕ ਪਰੇਸ਼ਾਨੀ ਥੋੜੀ ਬਹੁਤੀ ਜੀ ਬਣੀ ਰਹੇਗੀ, ਵਜ੍ਹਾ ਕੋਈ ਵੀ ਹੋਵੇ। ਅੱਜ ਵੀ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਪਾਣੀ 'ਚ ਦੁੱਧ ਪਾ ਕੇ ਨਹਾਓ। ਅਗਰ ਘਰ 'ਚ ਕੋਈ ਗੰਗਾ ਜਲ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਦਾ ਜਲ ਪਿਆ ਤਾਂ ਉਹ ਵੀ ਪਾਣੀ 'ਚ ਪਾ ਕੇ ਇਸ਼ਨਾਨ ਕਰ ਸਕਦੇ ਹੋ। ਆਪਣੀ ਬਾਣੀ 'ਚ ਮਿਠਾਸ ਰੱਖੋ, ਗੁੱਸਾ ਘੱਟ ਕਰੋ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਧਨ, ਬਿਜ਼ਨਸ, ਕੰਮਕਾਰ ਲਈ ਅੱਜ ਦਾ ਦਿਨ ਵੀ ਅੱਛਾ ਜਾ ਸਕਦਾ ਹੈ। ਪ੍ਰੇਮ ਸੰਬੰਧਾਂ ਲਈ ਜ਼ਿਆਦਾ ਇਮੋਸ਼ਨਲ ਨਾ ਹੋਵੋ। ਕੱਚ ਦਾ ਗਲਾਸ ਅੱਜ ਵੀ ਨਾ ਵਰਤੋ। ਬੁੱਧ ਦਾ ਨਕਸ਼ਤਰ ਹੋਰ ਜ਼ਿਆਦਾ ਫਾਇਦਾ ਅੱਛਾ ਦਵੇ ਤਾਂ ਹਰੀ ਇਲਾਇਚੀ ਦਾ ਸੇਵਨ ਕਰ ਲਓ।
ਜੈਮਿਨੀ ਮਿਥੁਨ ਰਾਸ਼ੀ ਦੇ ਲਈ ਵਿਰੋਧੀ ਭਾਵੇਂ ਦਬੇ ਰਹਿਣਗੇ, ਪਰ ਅੱਜ ਦੇ ਦਿਨ ਜੋ ਨਕਸ਼ਤਰ ਮਿੱਤਰ ਹੈ ਬੁੱਧ ਦਾ, ਤਾਂ ਆਪਣੇ ਭਾਈ ਭੈਣ ਨਾਲ ਸੰਬੰਧ ਅੱਛੇ ਰੱਖੋਗੇ ਤਾਂ ਕਿਤੋਂ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਮਨ ਖੁਸ਼ ਹੋ ਸਕਦਾ ਹੈ। ਗੁਰੂ ਲਗਨ ਵਿੱਚ ਹੈ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਥੋੜਾ ਗਰਮੀ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ, ਆਪਣੀ ਜੋ ਹੈ ਸੋਚ ਨੂੰ ਅੱਛਾ ਰੱਖ ਕੇ ਤੇ ਆਪਣੇ ਪਰਿਵਾਰ ਨਾਲ ਹੀ ਕਿਤੇ ਜਾਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੂੰ ਇਨਵੈਸਟਮੈਂਟ ਲਈ ਚੰਗਾ ਸਮਾਂ ਨਹੀਂ ਹੈ, ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਮੈਡੀਟੇਸ਼ਨ ਕਰਨੀ ਤੁਹਾਡੇ ਲਈ ਵਧੀਆ ਰਹੇਗੀ। ਬੁੱਧ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਕੀਤਾ ਕੰਮ ਉਲਝੇਵੇਂ ਵਿੱਚ ਪਾ ਦੇਗਾ। ਲਿਓ ਸਿੰਘ ਰਾਸ਼ੀ, ਘਰੇਲੂ ਤੌਰ ਤੇ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਭਾਵੇਂ ਬਣੀਆਂ ਰਹਿਣਗੀਆਂ, ਪਰ ਕੰਮਕਾਰ ਦੀ ਕੀਤੀ ਭੱਜ ਨੱਠ ਦਾ ਚੰਗਾ ਰਿਜ਼ਲਟ ਤੁਹਾਨੂੰ ਮਿਲ ਜਾਏਗਾ। ਘਰ ਤੋਂ ਨਿਕਲਦੇ ਸਮੇਂ ਤੁਲਸੀ ਵਾਲੇ ਪੱਤੇ ਦਾ ਸੇਵਨ ਕਰਨਾ ਸ਼ੁਭਤਾ ਦੇਵੇਗਾ ਤੇ ਹਰਾ ਰੰਗ ਅੱਜ ਤੁਹਾਡੇ ਲਈ ਸ਼ੁਭ ਹੈ। ਹਾਂ, ਮੰਗਲ ਦੀ ਸ਼ੁਭਤਾ ਜੋ ਤੁਹਾਡੇ ਲਗਨ 'ਚ ਚੱਲਦੀ ਪਈ ਹੈ, ਘਰ 'ਚ ਛੋਟੇ-ਮੋਟੇ ਕੰਮਾਂ ਵੱਲ ਧਿਆਨ ਦਿਓ, ਘਰੇਲੂ ਮਾਹੌਲ ਠੀਕ ਹੁੰਦਾ ਜਾਏਗਾ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਸਿਤਾਰੇ ਚੰਗੇ, ਸਰਕਲ ਦਾ ਪੂਰਾ ਪੂਰਾ ਸਾਥ ਮਿਲਦਾ ਮਿਲਦਾ ਮਿਲੇਗਾ ਹਨਾ, ਤੇ ਮਿਲਦਾ ਹੋਇਆ ਤੁਹਾਨੂੰ ਦਿਖ ਵੀ ਰਿਹਾ ਹੈ ਕਿ ਹੋ ਜਾਏਗਾ, ਕਿਉਂਕਿ ਨਕਸ਼ਤਰ ਬੁੱਧ ਦਾ ਹੈ। ਪਰਿਵਾਰ ਨਾਲ ਸਮਾਂ ਬਤੀਤ ਹੋਣਾ, ਪਰਿਵਾਰ ਨਾਲ ਗੱਲਬਾਤ ਕਰਕੇ ਮਨ ਖੁਸ਼ ਹੋਣਾ, ਧਨ ਬਿਜ਼ਨਸ ਲਈ ਸਟੇਬਿਲਿਟੀ ਲਈ ਜੋ ਤੁਸੀਂ ਵਿਉਂਤਬੰਦ ਤਰੀਕੇ ਨਾਲ ਚੱਲ ਰਹੇ ਹੋ ਉਸ ਲਈ ਵਧੀਆ। ਰਾਤ ਤੋਂ ਬਾਅਦ ਚੰਦਰਮਾ ਚੌਥੇ ਸਥਾਨ ਵਿੱਚ ਆ ਜਾਏਗਾ, ਥੋੜੀ ਮਾਤਾ ਦੀ ਸਿਹਤ ਸੰਭਾਲਣੀ ਜ਼ਰੂਰੀ ਹੈ। ਅੱਜ ਬੁੱਧ ਦਾ ਨਕਸ਼ਤਰ ਵਧੀਆ ਹੈ, ਪੰਛੀਆਂ ਨੂੰ ਬਾਹਰ ਕਿਤੇ ਪਾਣੀ ਵੀ ਰੱਖੋ ਤੇ ਹਰੀ ਮੂੰਗੀ ਵੀ ਪਾਓ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਸਿਤਾਰੇ ਚੰਗੇ। ਵੈਸੇ ਤਾਂ ਤੁਸੀਂ ਭੇਤ ਕਿਸੇ ਨੂੰ ਦੇ ਨਹੀਂ ਰਹੇ, ਕਿਸਮਤ ਦਾ ਸਾਥ ਮਿਲ ਰਿਹਾ, ਲੰਬੀ ਛੋਟੀ ਯਾਤਰਾ ਦੀਆਂ ਸਿਰਫ ਪਲੈਨਿੰਗਾਂ ਹੀ ਹੋ ਰਹੀਆਂ ਨੇ ਤੇ ਉਹ ਕੰਮ ਤੁਹਾਡੇ ਥੋੜੇ ਜਿਹੇ ਡਿਲੇ ਹੁੰਦੇ ਜਾ ਰਹੇ ਆ। ਕੰਨਾਂ ਪਿੱਛੇ ਇਤਰ ਲਾਓ। ਅੱਜ ਵੀ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਪੂਰਨਮਾਸ਼ੀ ਦਾ ਦਿਨ ਹੈ ਤਾਂ ਤੁਸੀਂ ਖੀਰ ਦਾ ਸਮਾਨ ਵੀ ਦੇ ਸਕਦੇ ਹੋ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਦੇਖਿਆ ਜਾਵੇ ਤਾਂ ਚੰਦਰਮਾ ਲਗਨ ਵਿੱਚ ਬਣਿਆ ਹੋਇਆ ਹੈ। ਸਿਹਤ ਅੱਛੀ ਦਾ ਧਿਆਨ ਰੱਖੋ, ਥੋੜਾ ਬਹੁਤਾ ਪੇਟ ਦੀ ਪ੍ਰੋਬਲਮ ਤੇ ਦੰਦਾਂ ਦੀ ਪ੍ਰੋਬਲਮ ਤੰਗ ਕਰੇਗੀ। ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ, ਮਾਂ ਦੀ ਐਨਰਜੀ ਨਾਲ ਰੱਖਣਾ ਤੇ ਬਹਿਸਬਾਜ਼ੀ ਤੋਂ ਬਚਣਾ ਅੱਜ ਦੇ ਦਿਨ ਨੂੰ ਬੈਸਟ ਬਣਾਉਣ ਲਈ ਵਧੀਆ। ਪੂਰਨਮਾਸ਼ੀ ਦਾ ਦਿਨ ਹੈ, ਸਵੇਰ ਤੋਂ ਪਤਾਸੇ ਦਾ ਸੇਵਨ ਕਰੋ ਤੇ ਪਤਾਸੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਦੇ ਪਏ ਆ, ਬੁੱਧ ਜੋ ਹੈ ਸੱਤਵੇਂ ਖਾਨੇ ਵਿੱਚ ਬਿਰਾਜਮਾਨ ਹੈ, ਚੰਦਰ ਅੱਜ ਬਾਰ੍ਹਵੇਂ ਸਥਾਨ ਵਿੱਚ ਰਹੇਗਾ। ਅੱਜ ਵੀ ਥੋੜੇ ਜਿਹੇ ਵਾਧੂ ਜੇ ਖਰਚੇ ਨੁਕਸਾਨ ਕਰਵਾ ਸਕਦੇ ਆ। ਕਿਸੇ ਰਿਸ਼ਤੇਦਾਰੀ ਵਿੱਚ ਜਾਣ ਦਾ ਮਨ ਬਣ ਸਕਦਾ ਹੈ। ਛੁੱਟੀਆਂ ਨੇ, ਬੱਚਿਆਂ ਨੂੰ ਲੈ ਕੇ ਘੁੰਮਣ ਫਿਰਨ ਦੇ ਲਈ ਵੀ ਸਮਾਂ ਬਿਲਕੁਲ ਬਿਹਤਰ ਹੈ, ਚੰਗਾ ਮਨ ਖੁਸ਼ ਰਹੇਗਾ। ਬਸ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਹੀਂ ਕਰਨਾ ਤੇ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਅਗਰ ਕਿਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਪੀਲੀ ਦਾਲ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਪੂਰਨਮਾਸ਼ੀ ਦੇ ਪੱਖ ਵਿੱਚ। ਕੈਪਰੀਕੌਰਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਬੁੱਧ ਦਾ ਨਕਸ਼ਤਰ ਚੰਗਾ, ਕਿਸਮਤ ਦਾ ਸਾਥ ਮਿਲੇਗਾ, ਰੁਕੇ ਹੋਏ ਕੰਮ ਹੋਣਗੇ, ਕੌਨਫੀਡੈਂਸ ਵਧੇਗਾ ਤੇ ਘਰੇਲੂ ਕੰਮਾਂ ਵੱਲ ਤੁਹਾਡਾ ਧਿਆਨ ਵੀ ਰਹੇਗਾ, ਲਗਜ਼ਰੀ ਚੀਜ਼ਾਂ ਦਾ ਸੁੱਖ ਵੀ ਮਿਲੇਗਾ। ਚੱਲਦੇ ਪਾਣੀ ਵਿੱਚ ਥੋੜੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ, ਦੁੱਧ ਦਾ ਛਿੱਟਾ ਮਾਰ ਕੇ ਚੰਦਰ ਦਾ ਪੂਰਨਮਾਸ਼ੀ ਦਾ ਵੀ ਫਾਇਦਾ ਤੇ ਚੰਦਰ ਪੂਰਨ ਦਾ ਜੋ ਸੂਰਜ ਦੇ ਸਾਹਮਣੇ ਹੈ ਉਸ ਦੀ ਵੀ ਐਨਰਜੀ ਮਿਲ ਜਾਏਗੀ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸੋਚ ਅੱਛੀ, ਬੱਚਿਆਂ ਲਈ ਸਮਾਂ ਬਿਲਕੁਲ ਬਿਹਤਰ, ਕੰਮਕਾਰ ਨੂੰ ਪਿੱਛੇ ਨਹੀਂ ਕਰਨਾ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਨਾਲ ਵਰਕ ਕਰਨਾ ਸ਼ੁਰੂ ਕਰੋ, ਕੰਮਕਾਰ ਦੀ ਐਨਰਜੀ ਤੁਹਾਨੂੰ ਚੰਗਾ ਫਾਇਦਾ ਦੇ ਜਾਏਗੀ। ਭੈਣ, ਭੂਆ, ਮਾਸੀ ਦੀ ਕਿਸੇ ਦੀ ਸਿਹਤ ਖਰਾਬ ਹੋ ਸਕਦੀ ਆ। ਦਿਨ ਲੰਘ ਗਿਆ ਵਧੀਆ, ਸ਼ਾਮ ਵੀ ਵਧੀਆ ਹੀ ਜਾਵੇ। ਤਾਂ ਸਤਨਾਜਾ ਲੈ ਕੇ ਤੁਸੀਂ ਅੱਜ ਕਿਸੇ ਧਾਰਮਿਕ ਸਥਾਨ ਤੇ ਰੱਖੋ ਜਾਂ ਜਲ ਪ੍ਰਵਾਹ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਅੱਛੇ ਆ, ਬੁੱਧ ਦਾ ਨਕਸ਼ਤਰ ਮਿੱਤਰ ਹੈ, ਚੰਦਰ ਪਹਿਲਾਂ ਤੋਂ ਨੌਵੇਂ ਸਥਾਨ ਵਿੱਚ ਰਾਤ ਤੱਕ ਰਹੇਗਾ, ਤਾਂ ਮਨ ਦੀ ਬਜਾਏ ਦਿਮਾਗ ਤੋਂ ਲਏ ਗਏ ਫੈਸਲੇ ਪੂਰੀ ਤਰ੍ਹਾਂ ਨਾਲ ਸਕਸੈਸ ਹੋਣਗੇ। ਧਨ ਦਾ ਵਾਧਾ ਹੋਏਗਾ, ਧਨ ਵਿੱਚ ਵਾਧਾ ਹੋਏਗਾ, ਸਰਕਲ ਦਾ ਪੂਰਾ ਸਾਥ ਮਿਲੇਗਾ, ਹਰ ਕੰਮ ਵਿੱਚ ਤੁਹਾਡੀ ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਦੇ ਲਈ। ਕਹਿ ਸਕਦੇ ਹਾਂ ਆਪਾਂ ਕਿ ਨੌਵੇਂ ਚੰਦਰ ਹੈ, ਵਧੀਆ ਹੀ ਆ। ਨੌ ਫੁੱਲ ਧਾਰਮਿਕ ਸਥਾਨ ਤੇ ਚੜਾਓ ਜਾਂ ਤੁਸੀਂ ਨੌ ਘੁੱਟ ਪਾਣੀ ਦੇ ਜਿੱਥੇ ਵੀ ਜਾ ਰਹੇ ਹੋ ਉੱਥੇ ਪੀਣਾ ਹੈ, ਯਾਨੀ ਧਾਰਮਿਕ ਸਥਾਨ ਤੇ। ਤੇ ਅਗਰ ਕਿਸੇ ਜ਼ਰੂਰਤਮੰਦ ਨੂੰ ਅੱਜ ਮੈਡੀਸਨ ਵਗੈਰਾ ਦੇ ਦਿੰਦੇ ਹੋ ਲੈ ਕੇ ਤਾਂ ਸਮਝੋ ਹੋਰ ਵਧੀਆ, ਪੂਰਨਮਾਸ਼ੀ ਦਾ ਵੀ ਵਧੀਆ ਫਾਇਦਾ। ਚੰਦਰਮਾ ਦੇ ਦਰਸ਼ਨ ਜ਼ਰੂਰ ਕਰਨੇ ਆ, ਥੋੜੀ ਦੇਰ ਉਸ ਦੀ ਰੋਸ਼ਨੀ ਵਿੱਚ ਵੀ ਬੈਠਣਾ ਹੈ ਤਾਂ ਕਿ ਮਨ ਦੀ ਸਥਿਤੀ ਮਜ਼ਬੂਤ ਹੋਵੇ। ਤੇ ਸ਼ਨੀ ਜੋ ਤੁਹਾਡੇ ਲਗਨ ਵਿੱਚ ਹੈ, ਕਾਫੀ ਦੇਰ ਚੱਲਣਾ ਉਹਦੇ, ਉਸ ਦਾ ਵੀ ਪ੍ਰਭਾਵ ਅੱਛਾ ਰਹੇ। ਠੀਕ ਹੈ ਜੀ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਆਪਾਂ ਕਿੱਦਾਂ ਹੋਰ ਜ਼ਿਆਦਾ ਅੱਛੇ ਕਰ ਸਕਦੇ ਹਾਂ। ਦੇਖੋ, ਸਿਤਾਰੇ ਸਹੀ ਕਰਨੇ, ਵਧੀਆ ਕਰਨੇ ਤੁਹਾਡੇ ਆਪਣੇ ਹੱਥ ਵਿੱਚ ਹੈ, ਬਿਲਕੁਲ ਤੁਹਾਡੇ ਆਪਣੇ ਹੱਥ 'ਚ ਵੀ ਹੈ। ਵਾਸਤੂ ਨੂੰ ਸਹੀ ਕਰਨਾ ਤੇ ਬਿਲਕੁਲ ਟੋਟਲੀ ਤੁਹਾਡੇ ਆਪਣੇ ਹੱਥ ਵਿੱਚ ਹੈ। ਕਿੱਦਾਂ ਬੈਠਦੇ ਹੋ, ਕਿੱਦਾਂ ਉੱਠਦੇ ਹੋ, ਕਿੱਥੇ ਪੈ ਰਹੇ ਹੋ, ਕਿੱਥੇ ਬੈਠ ਕੇ ਕੰਮ ਕਰ ਰਹੇ ਹੋ, ਕਿੱਧਰ ਨੂੰ ਮੂੰਹ ਹੈ ਤੁਹਾਡਾ, ਇਹ ਬਹੁਤ ਮਾਇਨੇ ਰੱਖਦਾ। ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਅਗਰ ਤੁਸੀਂ ਵਿਦੇਸ਼ ਯਾਤਰਾ ਕਰਨੀ ਚਾਹੁੰਦੇ ਹੋ ਜਾਂ ਲੰਬੀ ਜਾਂ ਛੋਟੀ ਯਾਤਰਾ, ਤਾਂ ਨਾਰਥ ਵੈਸਟ ਦਿਸ਼ਾ ਦੇ ਵਿੱਚ ਜਿੱਥੇ ਜਾਣਾ ਹੈ ਉਸ ਦੇਸ਼ ਦੀ ਫੋਟੋ ਲਗਾ ਲਓ। ਕਹਿੰਦੇ ਆ ਕਿ ਉਹ ਹਵਾ ਦਾ ਖਾਨਾ ਤੁਹਾਨੂੰ ਹਵਾ ਵਿੱਚ ਉਡਾ ਦੇਵੇਗਾ, ਉਡਾ ਦੇਗਾ ਮੀਨਸ ਉਸ ਦੀ ਐਨਰਜੀ ਦੇ ਦੇਵੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।